ਸੋ ਜੀ ਅਸਾਂ ਜੀ ਅਸਾਂ ਤੁਹਾਨੂੰ ਦੱਸਾਂਗੇ ਅੱਜ ਜੰਗ ਬੋਲਸਾ ਹਾਂ ਜੀ ਸਰੋਂ ਦਾ ਮੇਰੀ ਜੀ ਤਾਂ ਨਿਕਲ ਗਿਆ ਕੋਈ ਅਪਰੋਚਟ ਹੈ ਜੀ ਬੰਨ ਨਹੀਂ ਹੋਈ ਉਹ ਲੋ ਸਟਾਫ ਜੀ ਤੁਹਾਡਾ ਡਰਾਈਵਰ ਸਟਾਫ ਸਰ ਜੀ ਨੇ ਮਾਇਕ ਨਹੀਂ ਮਿਲ ਕੋ ਤੇ ਜੀ ਹਾਂ ਜੀ ਹਾਂ ਜੀ ਇਹਨਾਂ ਦਰਸ਼ਕੋ ਜੀ ਮੈਂ ਕੋਈ ਆਸ਼ੀਰਵਾਦ ਆਸੀ ਸਰ ਆਸੀ ਕੋਲ ਰੀਡਰ ਦਾ ਚਾਰਜ ਵੀ ਕੁਲਦੀਪ ਐਸ ਕੁਲਦੀਪ ਜੀ ਯਾਰ ਉਹ ਰੀਡਰ ਦਾ ਚਾਰਜ ਵੀ ਐ ਸਰ ਇੱਥੇ ਸਾਡੇ ਸਟਾਫ ਦੀ ਨਾ ਕਾਫੀ ਕਮੀ ਹੈ ਉਹ ਕਿੱਥੇ ਹਾਂ ਜੀ ਸਰ ਆਇਆ ਹੋਈ ਜੀ ਮੈਂ ਪਤਾ ਕਰਾਂ ਹਾਂ ਕੁਲਦੀਪ ਇਹ ਖਾਂਦੀ ਤੇ ਅਸਰ ਨਾ ਕਰਦਾ ਸਰ ਸਾਡੇ ਸਟਾਫ ਹੀ ਸਰ ਬਹੁਤ ਘੱਟ ਹੈ ਕਿ ਜਾਨੀ ਪਾਜੀ ਸਰ ਇਹ ਮੇਰੇ ਲਈ ਰਹਿ ਗਈ ਜੀ ਉਹ ਕੁਲਦੀਪ ਨੂੰ ਬੁਲਾ ਦਿਓ 1 WBN ਦਾ ਚਾਰਜ ਵੀ ਇਹਨਾਂ ਕੋਲ ਹੀ ਹੈ ਜੀ ਮੈਂਟੇਨੈਂਸ ਦਾ ਵੀ ਇਹਦੇ ਤਿੰਨ ਜੀ ਤਿੰਨ ਚਾਰਜ ਇਹਨਾਂ ਕੋਲ ਹੀ ਹੈ ਵਾ ਲੋਕਾਂ ਨੂੰ ਕੋਈ ਪ੍ਰਸ਼ੰਨਾ ਆਵੇ ਖੈਰ ਨਹੀਂ ਕੋਈ ਪ੍ਰਸ਼ੰਨਾ ਆਵੇ ਲੋਕਾਂ ਨੂੰ ਸ੍ਰੀ ਡਿਸਟ੍ਰਿਕਟ ਨਾਲ ਚਰਨਤ ਸੇਕਾ ਤੁਹਾਨੂੰ ਕਹਿ ਲਿਓ ਕਿ ਉਹਦਾ ਬੇਕ ਉੱਥੇ ਦੱਸੋ ਕਿ ਨਹੀਂ ਆ ਰਿਹਾ ਰਿਸ਼ਤੇ ਕਾਪੇ ਰੂ ਮੈਂ ਮੋੜ ਜਾਵਾਂਗਾ ਜੀ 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 ਸਭਾ ਸਾਡੀ ਚਿਆਹ ਨਾਲ ਸਿਪਾਹੀ ਕਿਹੋ ਜਿਹਾ ਰਿਸ਼ਤੇ ਨਾ ਹੋਈ ਮੈ ਰਿਸ਼ਤਾ ਹੋਈ ਹੈ ਕੋਈ ਨਹੀਂ ਇਹ ਕੇ ਰਾਗ ਉਹ ਇਹਨਾਂ ਤੋਂ ਇਹ ਸੀ ਮਾਰ ਸਰਬਾਤ ਵੀ ਹੋਵੇ ਜੇ ਪਰੰਪਰਤਿਕ ਇਹਦੇ ਘਰੇ ਕੰਮ ਕਰਦਾ ਨਹੀਂ ਹੈ ਬੋ ਸੜਕ ਕੋਈ ਨਹੀਂ ਚੱਲਦੀ ਹੈ ਜੀ ਵਾਜੂ ਅੱਜ ਹਰਦੀਪ ਸਿੰਘ ਮੁੰਡਿਆ ਸਾਬ ਨੇ ਜਿਹੜੀ ਅੱਜ ਰੇਡ ਹੋਈ ਆ ਰੂਟੀਨ ਚੈਕਿੰਗ ਕੀਤੀ ਹੈ ਉੱਥੇ ਤੇ ਉਹਦੇ ਵਿੱਚ ਜਾ ਕੇ ਜੋ ਸਵੰਦ ਸਮੱਸਿਆਵਾਂ ਵੀ ਦਸੀਨ ਸਾਹਿਬ ਨੇ ਆਪਣੀਆਂ ਤੇ ਇਹ ਦੇਖਿਆ ਵੀ ਸਟਾਫ ਪੂਰਾ ਹੈਗਾ ਕਿ ਨਹੀਂ ਹੈ ਨਾ ਮੰਤਰੀ ਸਾਹਿਬ ਆਪ ਸਵੇਰੇ ਸਵੇਰੇ ਸੱਜਣ ਤੱਕ ਆਏ ਤੇ ਉਹਨਾਂ ਨੇ ਆਪਣੇ ਸਮੇਂ ਵਿੱਚ ਦੱਸਿਆ ਕਿ ਕੁਝ ਬਹੁਤ ਟੰਟਾ ਨੇ ਜਮੇ ਬਰੀ ਨੇ ਕਿਹੜੇ ਕਿਹੜੇ ਬੰਦੇ ਨੇ ਦੱਸਿਆ ਵੀ ਸਟਾਫ ਦੀ ਲੋੜ ਹੈਗੀ ਆ ਤੇ ਬਾਕੀ ਲੋਕਾਂ ਦੀ ਮਸ਼ਕਲਾਂ ਸੁਣੀ ਗਈਆਂ ਬਾਕੀ ਸਭ ਕੁਝ ਸਹੀ ਚੱਲਦਾ ਜੀ ਦੇ ਬਾਰੇ ਉਹਨਾਂ ਨੇ ਦੱਸਿਆ ਵੀ ਸਭ ਸਹੀ ਚੱਲ ਰਿਹਾ ਰਜਿਸਟ੍ਰੇਸ਼ਨ ਸਭ ਸਹੀ ਹੋ ਰਿਹਾ ਤੇ ਇੱਕ ਦੋ ਤਿੰਨ ਚੈਕਿੰਗ ਕੀਤੀ ਕੋਈ ਕੰਪਲੀਟ ਵਗੈਰਾ ਕੋਈ ਬਿਲਕੁਲ ਕੰਪਲੀਟ ਨਹੀਂ ਸੀ ਕਿਉਂਕਿ ਬਸ ਇਹ ਜਗ੍ਹਾ ਦੇਖਵਾਇ ਸੀ ਕਿ ਵੀ ਸਵੇਰ ਚਾਹ ਤਾ ਸਭ ਤਾਂ ਹਾਜ਼ਰ ਰਹੇ ਸਾਰੇ ਹਾਜ਼ਰ ਪਾ ਗਏ ਤਸ਼ੀਦ ਆਪ ਨਹੀਂ ਸੀ ਕਿਉਂਕਿ ਉਹਨਾਂ ਦੀ ਡਿਊਟੀ ਦੂਜੇ ਜਿਹੜਾ ਉਹਨੂੰ ਬਲਿਆਚਾਰ ਉਤਾਂ ਬਹੁਤ ਅਦੁੱਤ ਕੌਲ ਸਾਬ ਸਿਬ। ਸਟਾਫ ਦੀ ਗੱਲ ਕਰੀਏ ਤਾਂ ਸਟਾਫ ਨਾਲ ਗੱਲਬਾਤ ਵੀ ਕੀਤੀ ਹੈ ਮਨਜਾ ਸਾਹਿਬ ਨੇ ਕਿ ਸਟਾਫ ਦੇ ਪੂਰਨ ਤੌਰ ਤੇ ਜਿਹੜੀ ਹੈ ਉਹਨਾਂ ਦੀ ਜਿਹੜੀ ਥਾਂ ਦੀ ਗੱਲ ਕਰੀਏ ਤਾਂ ਘਾਟਾ ਕਾਫੀ। ਹਾਂ ਉਹੀ ਗੱਲ ਹੋਈ ਹੈ ਉਹ ਜਦੋਂ ਪੁੱਛਿਆ ਗਿਆ ਜਦੋਂ ਮੰਤਰੀ ਸਾਹਿਬ ਨੇ ਗੱਲ ਦਸਤਾਂ ਦੱਸਿਆ ਉਹਨਾਂ ਨੇ ਵੀ ਜਿਹੜੀਆਂ ਸਾਡੇ ਕਈ ਬੰਦੇ ਹੈ ਜੇ ਹੈਗੇ ਨੇ ਕਰਮਚਾਰੀ ਵੀ ਜਿਲਿਆਂ ਤੋਂ ਦੋ-ਦੋ ਜਾਂ ਤਿੰਨ-ਤਿੰਨ ਜ਼ਿੰਮੇਵਾਰੀਆਂ ਚੱਕੀ ਫਿਰਦੇ ਨੇ ਤੇ ਵੀ ਜਿਹੜੀ ਇਹ ਹੈਗੀ ਹੈ ਫਰਕ ਇਹ ਸਿੱਤੀ ਜਲਦੀ ਜਲਦੀ ਜਦੋਂ ਖੜੀ ਜਾਵੇ ਸਟਾਫ ਪੂਰਾ ਕੀਤਾ ਜਾਵੇ।